ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਤਲਵੰਡੀ ਚੌਧਰੀਆਂ ਦੇ ਪਿੰਡ ਹੈਗਾ ਪੈਣੀ ਹੁੱਸੇਖਾਂ ਦੇ ਲਾਗੇ ਬੰਨ ਜਾ ਰਿਹਾ ਉਹਦੇ ਵਿਰੋਧ ਵਿੱਚ ਅਸੀਂ ਕੱਲ ਵੀ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹ ਕੰਮ ਨੂੰ ਰੋਕਾ ਦਿੱਤਾ ਉਹ ਪਰ ਹਮਲਾ ਕੀਤਾ ਸਾਡੀ ਕੋਈ ਉਹਨਾਂ ਨਿੱਜੀ ਰੰਜਿਸ਼ ਨਹੀਂ ਹੈਗੀ ਉਦੇ ਕੰਮਾਂ ਤੋਂ ਰਿਸ਼ਾ ਉਹਨੇ ਪੱਤਰਕਾਰਾਂ ਦੇ ਮਰਡਰ ਕਰਾਏ ਆ ਉਹਨੇ ਸੋਸ਼ਲ ਵਰਕਰਾਂ ਦੇ ਕਤਲ ਕਰਵਾਏ ਆ ਉਹਨੇ ਬਾਬੇ ਨਾਨਕ ਨੇ ਕਿਹਾ ਸੀ ਆ ਸੋਕੋ ਮੰਦਾ ਆਖੀ ਜਤ ਜੰਮੇ ਰਜਾਨ ਉਹਨੇ ਸਾਡੀਆਂ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ ਕਿਸਾਨ ਜਥੇਬੰਦੀਆਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਤਲਵੰਡੀ ਚੌਧਰੀਆਂ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਜਿਸ ਵਿੱਚ ਗਲਬਾਤ ਕਰਦਿਆਂ ਆਗੂਆਂ ਨੇ ਦੱਸਿਆ ਕਿ ਪਿੰਡ ਪੈਣੀ ਹੁਸੈਨ ਖਾਂ ਰਾਮ ਰਹੀਮ ਦਾ ਡੇਰਾ ਬਣ ਜਾ ਰਿਹਾ ਸੀ ਜਿਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਰੋਕ ਦਿੱਤਾ ਗਿਆ ਸਿੱਖ ਜਥੇਬੰਦੀਆਂ ਨੇ ਕਿਹਾ ਕਿ ਡੇਰਾ ਕਿਸੇ ਹਾਲਤ ਵਿੱਚ ਨਹੀਂ ਬਣਨ ਦੇਵਾਂਗੇ ਉਹਨਾਂ ਸਿੱਖ ਜਥੇਬੰਦੀਆਂ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਵੱਲ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਨਗਰ ਤਲਵੰਡੀ ਚੌਧਰੀਆਂ ਦੇ ਵਿੱਚ ਮੀਟਿੰਗ ਰੱਖੀ ਗਈ ਆ ਔਰ ਲਾਗੇ ਦੇ ਸਾਡੇ ਜਿੰਨੇ ਵੀ ਪਿੰਡਾਂ ਦੇ ਮੋਤਵਾਰ ਆ ਉਹ ਵੀ ਇੱਥੇ ਪਹੁੰਚੇ ਆ ਜਿਹੜਾ ਵਿਸ਼ਾ ਉਹ ਇਹ ਆ ਕਿ ਜੋ ਆਰਾਮ ਰਹੀਮ ਆ ਅੱਜ ਸੱਚਾ ਸੌਦਾ ਜਿਹਨੂੰ ਕਹਿੰਦੇ ਝੂਠੇ ਸੌਦੇ ਵਾਲੇ ਜਿਹੜੇ ਅੱਜ ਜੇਲ੍ਹ ਦੇ ਵਿੱਚ ਬੰਦ ਆ ਉਹਨਾਂ ਦਾ ਡੇਰਾ ਸਾਡੇ ਲਾਗੇ ਤਲਵੰਡੀ ਚੌਧਰੀਆਂ ਦੇ ਪਿੰਡ ਹੈਗਾ ਭੈਣੀ ਹੁਸੇਖਾਂ ਦੇ ਲਾਗੇ ਬਣ ਜਾ ਰਿਹਾ ਵਾ ਉਹਦੇ ਵਿਰੋਧ ਵਿੱਚ ਅਸੀਂ ਕੱਲ ਵੀ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹ ਕੰਮ ਨੂੰ ਰੋਕਾ ਦਿੱਤਾ ਵਾ ਉਹ ਰੋਕਿਆ ਗਿਆ ਵਾ ਕੰਮ ਉਹਦੇ ਤੇ ਅਸੀਂ ਆਪਣਾ ਨਗਰ ਨਿਵਾਸੀਆ ਸਾਰਿਆਂ ਨੂੰ ਸੱਦਿਆ ਸੀਗਾ ਸੈਂਦ ਉਹਦੇ ਤੇ ਕੱਲ ਨੂੰ ਜਿਹੜੀ ਆ ਥਾਣੇ ਦੇ ਵਿੱਚ ਜਿਹੜਾ ਉਹਦਾ ਪੈਰੋਕਾਰ ਆ ਉਹਨਾਂ ਨੇ ਉਹਦਾ ਪਤਾ ਲਾ ਲਿਆ ਵੀ ਇਹ ਕੌਣ ਆ ਜਿਹੜਾ ਇੱਥੇ ਡੇਰਾ ਬਣਾ ਰਿਹਾ ਵਾ ਉਹਦੇ ਸਬੰਧ ਦੇ ਵਿੱਚ ਇਹ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਸੀ ਤੇ ਸੰਗਤਾਂ ਨੇ ਫੈਸਲਾ ਕੀਤਾ ਵਾ ਕੀ ਭੈਣੀ ਹੁਸੇ ਖਾਨ ਜੀ ਤੇ ਕੀ ਸੁਲਤਾਨਪੁਰੇ ਜੀ ਕੀ ਪੰਜਾਬ ਦੇ ਵਿੱਚ ਕਿਤੇ ਵੀ ਜਿਹੜਾ ਇਹ ਝੂਠੇ ਸਾਥ ਦਾ ਡੇਰਾ ਨਹੀਂ ਬੰਦ ਦਿੱਤਾ ਜਾਊਗਾ। ਔਰ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਆਕੂ ਸਹਿਬਾਨ ਸਤਕਾਰ ਕਮੇਟੀ ਤੋਂ ਪਹੁੰਚੇ ਆ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਆ। ਹਨੇਰੇ ਸਵੇਰੇ ਜਦੋਂ ਵੀ ਸਾਨੂੰ ਆਵਾਜ਼ ਮਾਰੋ ਅਸੀਂ ਇਹਨਾਂ ਝੂਠੇ ਸਾਥ ਦੇ ਖਿਲਾਫ ਲੜਾਈਆਂ ਲੜਦੇ ਆਏ ਆ ਤੇ ਉਹਨਾਂ ਵਾਲੇ ਸਮੇਂ 'ਚ ਵੀ ਲੜਾਈ ਲੜਾਂਗੇ। ਜੀ ਅੱਜ ਮੀਟਿੰਗ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਸਾਡਾ ਇੱਥੇ ਸਾਰਾ ਭਾਈਚਾਰਾ ਇਲਾਕੇ ਦਾ ਇਕੱਠਾ ਹੋਇਆ ਜਿੱਥੇ ਬੰਦਿਆ ਇਕੱਠੀਆਂ ਸਤਕਾਰ ਕਮੇਟੀ ਤੋਂ ਵੀ ਹੋਰ ਜਿੱਥੇ ਬੰਦਿਆ ਸਾਰੇ ਆਏ ਇੱਥੇ ਇਕੱਠ ਹੋਇਆ ਬਹੁਤ ਤਗੜਾ ਜਿਹੜਾ ਡੇਰਾ ਸੱਚਾ ਸੁਦਾ ਸਿਰਸਾ ਵਾਲਾ ਤੇ ਉਹਦੇ ਇੱਕ ਡੇਰਾ ਬਣ ਜਾ ਰਹੇ ਉਹਦੇ ਖਿਲਾਫ ਹੈ ਉਹਨੇ ਸਾਡੇ ਹਰ ਵਰਗ ਉੱਪਰ ਹਮਲਾ ਕੀਤਾ ਸਾਡੀ ਕੋਈ ਉਹਨਾਂ ਨਿੱਜੀ ਰੰਜਿਸ਼ ਨਹੀਂ ਹੈਗੀ ਕੋਈ ਉਹਦੇ ਕੰਮਾਂ ਤੋਂ ਰੰਜਿਸ਼ ਆ ਉਹਨੇ ਪੱਤਰਕਾਰਾਂ ਦੇ ਮਰਡਰ ਕਰਾਏ ਆ ਉਹਨੇ ਸੋਸ਼ਲ ਵਰਕਰਾਂ ਦੇ ਕਤਲ ਕਰਵਾਏ ਆ ਉਹਨੇ ਬਾਬੇ ਨਾਨਕ ਨੇ ਕਿਹਾ ਸੀ ਆ ਸੋਕੋ ਮੰਦਾ ਆਖੀ ਜਤ ਜਮੇਰ ਜਾਨ ਉਹਨੇ ਸਾਡੀਆਂ ਪਵਾ ਭੈਣਾ ਨਾਲ ਧੱਕੇ ਛਈਆਂ ਕੀਤੇ ਆ ਰੇਪ ਕੀਤੇ ਆ ਉਹਨੇ ਇੱਕ ਜਾਨੋ ਗਿਆ ਗੁਜਰਾ ਕੰਮ ਕੀਤਾ ਜਿਹੜਾ ਜਿਹੜੇ ਲੋਕਾਂ ਨੂੰ ਨੇ ਨਪੁੰਸਕ ਬਣਾਇਆ ਕਾਸਟੇਸ਼ਨ ਕਰਾਈ ਉਹਨੇ ਜਿਹੜੀ ਜਿਹੜੀ ਕੋਈ ਵੀ ਧਰਮ ਦੀ ਆਗਿਆ ਨਹੀਂ ਹੁੰਦਾ ਇਸ ਕਰਕੇ ਸਾਡੇ ਨਿੱਜੀ ਤੌਰ ਤੇ ਉਹਨਾਂ ਸਾਡੇ ਵਿਚਾਰ ਮਤ ਪੇਦ ਇਹਦਾ ਨਹੀਂ ਰਲਦੇ ਵਿਚਾਰ ਸਾਡੇ ਵਿਚਾਰਕ ਮਤ ਪੇਦ ਅਸੀਂ ਇਸ ਇਲਾਕੇ ਦਾ ਪਰਵਚਨ ਕੇਂਦਰ ਨਹੀਂ ਬੰਦਣਾ ਸਾਨੂੰ ਸਭ ਨੇ ਇਹ ਗੱਲ ਭਰੋਸਾ ਦਿੱਤਾ ਵਾ ਮੀਡੀਆ ਨੇ ਪ੍ਰਸ਼ਾਸਨ ਨੇ ਪ੍ਰਸ਼ਾਸਨ ਦੇ ਕੱਲ ਪੇਸ਼ ਹੋਏ ਉਹਨਾਂ ਨੇ ਉਹਨੂੰ ਕੰਮ ਨੂੰ ਰੋਕਵਾਇਆ ਵਾ ਸਾਨੂੰ ਅੱਗੋਂ ਵੀ ਆਸ ਆ ਪ੍ਰਸ਼ਾਸਨ ਇਹਨੂੰ ਬਹੁਤ ਗੰਭੀਰਤਾ ਨਾਲ ਲਊਗਾ ਅੱਡ ਗਿਆ ਇਹਨਾਂ ਲਊਗਾ ਤੇ ਸਾਡੀ ਮੰਗ ਤੇ ਉੱਪਰ ਜਿਹੜਾ ਵਿਚਾਰ ਕਰੂਗਾ ਵਾਹਿਰੂ ਜੀ ਦਾ ਖਾਲਸਾ ਸ੍ਰੀ ਵਾਹਿਰੂ ਜੀ ਕੀ ਫਤਿਹ